ਅੱਜ ਤੁਹਾਡੇ ਸਾਰਿਆਂ ਦੇ ਨਾਲ ਮੈਂ ਇੱਕ ਬੜੀ ਚਿੰਤਾ ਭਰੀ ਜੋ ਖਬਰ ਹੈ ਉਹ ਸਾਂਝੀ ਕਰਨ ਲੱਗਿਆ ਹਾਂ ਬੀਤੇ ਦਿਨੀ ਸੈਂਟਰਲ ਜੇਲ ਦਿਬੜੂਗੜ ਅਸਾਮ ਤੋਂ ਭਾਈ ਕਲਵੰਦ ਸਿੰਘ rauke ਦਾ ਜੋ ਫੋਨ ਹੈ ਮਸੂਲ ਹੋਇਆ ਸੀ ਉਹਨਾਂ ਨੇ ਜੇਲ ਦੀ ਟੈਲੀਫੋਨ ਲਾਈਨ ਤੋਂ ਇਹ ਗੱਲ ਦੱਸੀ ਕਿ ਕਿਵੇਂ ਜਦੋਂ ਤੋਂ ਉਹਨਾਂ ਨੇ ਬਰਨਾਲਾ ਜਿਮਨੀ ਚੌਂ ਲੜਨ ਦਾ ਐਲਾਨ ਕੀਤਾ ਹੈ ਤਾਂ ਉਸ ਤੋਂ ਬਾਅਦ ਜੇਲ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀ ਬਿਮਾਰੀ ਹੈ ਐਪੀਲਪਸੀ ਜਿਹੜੀ ਮਿਰਗੀ ਦੀ ਬਿਮਾਰੀ ਹੈ ਉਸ ਦੀ ਜਿਹੜੀ ਦਵਾਈ ਹੈ ਬੰਦ ਕਰ ਦਿੱਤੀ ਹੈ ਤੇ ਹੁਣ ਉਹਨਾਂ ਨੂੰ ਬੜੇ ਜਾਨਲੇਵਾ ਜੋ ਦੌਰੇ ਨੇ ਉਹ ਜੇਲ੍ਹ ਵਿੱਚ ਪੈਰੇ ਨੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਡੀਟੇਨਿੰਗ ਅਥਾਰਟੀ ਡੀਸੀ ਅੰਮ੍ਰਿਤਸਰ ਨੂੰ ਵੀ ਕਾਫੀ ਚਿੱਠੀਆਂ ਲਿਖੀਆਂ ਨੇ ਪਰ ਉਹਨਾਂ ਦੇ ਇਸ ਸਮੇਂ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋ ਰਹੀ ਹੈ ਤਾਂ ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਜੋ ਉਹਨਾਂ ਦੀ ਆਪਾ ਆਵਾਜ਼ ਬੁਲੰਦ ਕਰੀਏ ਤਾਂ ਕਿ ਜਿਹੜੀ ਸਰਕਾਰ ਤੱਕ ਉਹਨਾਂ ਦੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਨੇ ਉਸ ਦੀ ਆਵਾਜ਼ ਜਿਹੜੀ ਪਹੁੰਚ ਸਕੇ ਤੇ ਉਹਨਾਂ ਦੇ ਦੋ ਤਿੰਨ ਹੋਰ ਸਾਥੀਆਂ ਨਾਲ ਵੀ ਅਜੀਹਾ ਜੋ ਟ੍ਰੀਟਮੈਂਟ ਹੋ ਰਿਹਾ ਹੈ ਤੇ ਇਸ ਚੀਜ਼ ਤੇ ਰੋਕ ਲੱਗ ਸਕੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਅੱਜ ਤੁਹਾਡੇ ਸਾਰਿਆਂ ਦੇ ਨਾਲ ਮੈਂ ਇੱਕ ਬੜੀ ਚਿੰਤਾ ਭਰੀ ਜੋ ਖਬਰ ਹੈ ਉਹ ਸਾਂਝੀ ਕਰਨ ਲੱਗਿਆ ਹਾਂ ਬੀਤੇ ਦਿਨੀ ਸੈਂਟਰਲ ਜੇਲ ਦਿਬੜੂਗੜ ਅਸਾਮ ਤੋਂ ਭਾਈ ਕਲਵੰਦ ਸਿੰਘ rauke 加ਜੋ ਫੋਨ ਹੈ ਮਸੂਲ ਹੋਇਆ ਸੀ ਉਹਨਾਂ ਨੇ ਜੇਲ੍ਹ ਦੀ ਟੈਲੀਫੋਨ ਲਾਈਨ ਤੋਂ ਇਹ ਗੱਲ ਦੱਸੀ ਕਿ ਕਿਵੇਂ ਜਦੋਂ ਤੋਂ ਉਹਨਾਂ ਨੇ ਬਰਨਾਲਾ ਜਿਮਨੀ ਚੋਣ ਲੜਨ ਦਾ ਐਲਾਨ ਕੀਤਾ ਹੈ ਤਾਂ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀ ਬਿਮਾਰੀ ਹੈ ਐਪੀਲੈਪਸੀ ਜਿਹੜੀ ਮਿਰਗੀ ਦੀ ਬਿਮਾਰੀ ਹੈ ਉਸ ਦੀ ਜਿਹੜੀ ਦਵਾਈ ਹੈ ਬੰਦ ਕਰ ਦਿੱਤੀ ਹੈ ਤੇ ਹੁਣ ਉਹਨਾਂ ਨੂੰ ਬੜੇ ਜਾਨਲੇਵਾ ਜੋ ਦੌਰੇ ਨੇ ਉਹ ਜੇਲ੍ਹ ਵਿੱਚ ਪੈ ਰਹੇ ਨੇ ਉਹਨਾਂ ਨੇ ਪੰਜਾਬ ਸਰਕਾਰ ਨੂੰ रिटेनिंग अथॉरिटी डीसी अमृतसर ਨੂੰ ਵੀ ਕਾਫੀ ਚਿੱਠੀਆਂ ਲਿਖੀਆਂ ਨੇ ਪਰ ਉਹਨਾਂ ਦੇ ਇਸ ਸਮੇਂ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋ ਰਹੀ ਹੈ ਤਾਂ ਸਮੁੱਚੀ ਕਾਮ ਨੂੰ ਬੇਨਤੀ ਹੈ ਕਿ ਜੋ ਉਹਨਾਂ ਦੀ ਆਪਾ ਆਵਾਜ਼ ਬੁਲੰਦ ਕਰੀਏ ਤਾਂ ਕਿ ਜਿਹੜੀ ਸਰਕਾਰ ਤੱਕ ਉਹਨਾਂ ਦੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਨੇ ਉਸ ਦੀ ਆਵਾਜ਼ ਜਿਹੜੀ ਪਹੁੰਚ ਸਕੇ ਤੇ ਉਹਨਾਂ ਦੇ ਦੋ ਤਿੰਨ ਹੋਰ ਸਾਥੀਆਂ ਨਾਲ ਵੀ ਅਜੀਹਾ ਜੋ ਟ੍ਰੀਟਮੈਂਟ ਹੋ ਰਿਹਾ ਹੈ ਤੇ ਇਸ ਚੀਜ਼ ਤੇ ਰੋਕ ਲੱਗ ਸਕੇ ਐਨੀਆ ਕੋ ਮੇਰੀਆਂ ਬੇਨਤੀਆਂ ਨੇ ਅੱਜ ਤੁਹਾਡੇ ਸਾਰਿਆਂ ਦੇ ਨਾਲ ਮੈਂ ਇੱਕ ਬੜੀ ਚਿੰਤਾ ਭਰੀ ਜੋ ਖਬਰ ਹੈ ਉਹ ਸਾਂਝੀ ਕਰਨ ਲੱਗਿਆ ਹਾਂ ਬੀਤੇ ਦਿਨੀ ਸੈਂਟਰਲ ਜੇਲ ਦਿਬੜੂਗੜ ਅਸਾਮ ਤੋਂ ਭਾਈ ਕਲਵੰਦ ਸਿੰਘ rauke ਦਾ ਜੋ ਫੋਨ ਹੈ ਮਸੂਲ ਹੋਇਆ ਸੀ ਉਹਨਾਂ ਨੇ ਜੇਲ ਦੀ ਟੈਲੀਫੋਨ ਲਾਈਨ ਤੋਂ ਇਹ ਗੱਲ ਦੱਸੀ ਕਿ ਕਿਵੇਂ ਜਦੋਂ ਤੋਂ ਉਹਨਾਂ ਨੇ ਬਰਨਾਲਾ ਜਿਮਨੀ ਚੌਂ ਲੜਨ ਦਾ ਐਲਾਨ ਕੀਤਾ ਹੈ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀ ਬਿਮਾਰੀ ਹੈ ਐਪੀਲੈਪਸੀ ਜਿਹੜੀ ਮਿਰਗੀ ਦੀ ਬਿਮਾਰੀ ਹੈ ਉਸ ਦੀ ਜਿਹੜੀ ਦਵਾਈ ਹੈ ਬੰਦ ਕਰ ਦਿੱਤੀ ਹੈ ਤੇ ਹੁਣ ਉਹਨਾਂ ਨੂੰ ਬੜੇ ਜਾਨਲੇਵਾ ਜੋ ਦੌਰੇ ਨੇ ਉਹ ਜੇਲ੍ਹ ਵਿੱਚ ਪੈ ਰਹੇ ਨੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਡੀਟੇਨਿੰਗ ਅਥਾਰਟੀ ਡੀਸੀ ਅੰਮ੍ਰਿਤਸਰ ਨੂੰ ਵੀ ਕਾਫੀ ਚਿੱਠੀਆਂ ਲਿਖੀਆਂ ਨੇ ਪਰ ਉਹਨਾਂ ਦੇ ਇਸ ਸਮੇਂ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋ ਰਹੀ ਹੈ ਤਾਂ ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਜੋ ਉਹਨਾਂ ਦੀ ਆਪਾਂ ਆਵਾਜ਼ ਬੰਦ بلند ਕਰੀਏ ਤਾਂ ਕਿ ਜਿਹੜੀ ਸਰਕਾਰ ਤੱਕ ਉਹਨਾਂ ਦੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਨੇ ਉਸ ਦੀ ਆਵਾਜ਼ ਜਿਹੜੀ ਪਹੁੰਚ ਸਕੇ ਤੇ ਉਹਨਾਂ ਦੇ ਦੋ ਤਿੰਨ ਹੋਰ ਸਾਥੀਆਂ ਨਾਲ ਵੀ ਅਜੀਹਾ ਜੋ ਟ੍ਰੀਟਮੈਂਟ ਹੋ ਰਿਹਾ ਹੈ ਤੇ ਇਸ ਚੀਜ਼ ਤੇ ਰੋਕ ਲੱਗ ਸਕੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਅੱਜ ਤੁਹਾਡੇ ਸਾਰਿਆਂ ਦੇ ਨਾਲ ਮੈਂ ਇੱਕ ਬੜੀ ਚਿੰਤਾ ਭਰੀ ਜੋ ਖਬਰ ਹੈ ਉਹ ਸਾਂਝੀ ਕਰਨ ਲੱਗਿਆ ਹਾਂ ਬੀਤੇ ਦਿਨੀ ਸੈਂਟਰਲ ਜੇਲ ਦਿਬੂਦੂਗੜ ਅਸਾਮ ਤੋਂ ਭਾਈ ਕਲਵੰਤ ਸਿੰਘ rauke ਦਾ ਜੋ ਫੋਨ ਹੈ ਮਸੂਲ ਹੋਇਆ ਸੀ ਉਹਨਾਂ ਨੇ ਜੇਲ ਦੀ ਟੈਲੀਫੋਨ ਲਾਈਨ ਤੋਂ ਇਹ ਗੱਲ ਦੱਸੀ ਕਿ ਕਿਵੇਂ ਜਦੋਂ ਤੋਂ ਉਹਨਾਂ ਨੇ ਬਰਨਾਲਾ ਜਿਮਨੀ ਚੌਂ ਲੜਨ ਦਾ ਐਲਾਨ ਕੀਤਾ ਹੈ ਤਾਂ ਉਸ ਤੋਂ ਬਾਅਦ ਜੇਲ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀ ਬਿਮਾਰੀ ਹੈ ਐਪੀਲਪਸੀ ਜਿਹੜੀ ਮਿਰਗੀ ਦੀ ਬਿਮਾਰੀ ਹੈ ਉਸ ਦੀ ਜਿਹੜੀ ਦਵਾਈ ਹੈ ਬੰਦ ਕਰ ਦਿੱਤੀ ਹੈ ਤੇ ਹੁਣ ਉਹਨਾਂ ਨੂੰ ਬੜੇ ਜਾਨਲੇਵਾ ਜੋ ਦੌੜੇ ਨੇ ਉਹ ਜੇਲ੍ਹ ਵਿੱਚ ਪੈਰੇ ਨੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਡੀਟੇਨਿੰਗ ਅਥਾਰਟੀ ਡੀਸੀ ਅੰਮ੍ਰਿਤਸਰ ਨੂੰ ਵੀ ਕਾਫੀ ਚਿੱਠੀਆਂ ਲਿਖੀਆਂ ਨੇ ਪਰ ਉਹਨਾਂ ਦੇ ਇਸ ਸਮੇਂ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋ ਰਹੀ ਹੈ ਤਾਂ ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਜੋ ਉਹਨਾਂ ਦੀ ਆਪਾ ਆਵਾਜ਼ ਬੁਲੰਦ ਕਰੀਏ ਤਾਂ ਕਿ ਜਿਹੜੀ ਸਰਕਾਰ ਤੱਕ ਉਹਨਾਂ ਦੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਨੇ ਉਸ ਦੀ ਆਵਾਜ਼ ਜਿਹੜੀ ਪਹੁੰਚ ਸਕੇ ਤੇ ਉਹਨਾਂ ਦੇ ਦੋ ਦਿਨ ਹੋਰ ਸਾਥੀਆਂ ਨਾਲ ਵੀ ਅਜੀਹਾ ਜੋ ਟ੍ਰੀਟਮੈਂਟ ਹੋ ਰਿਹਾ ਹੈ ਇਸ ਚੀਜ਼ ਤੇ ਰੋਕ ਲੱਗ ਸਕੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਅੱਜ ਤੁਹਾਡੇ ਸਾਰਿਆਂ ਦੇ ਨਾਲ ਮੈਂ ਇੱਕ ਬੜੀ ਚਿੰਤਾ ਭਰੀ ਜੋ ਖਬਰ ਹੈ ਉਹ ਸਾਂਝੀ ਕਰਨ ਲੱਗਿਆ ਹਾਂ ਬੀਤੇ ਦਿਨੀ ਸੈਂਟਰਲ ਜੇਲ ਦਿਬੜੂਗੜ ਅਸਾਮ ਤੋਂ ਭਾਈ ਕਲਵੰਦ ਸਿੰਘ rauke ਦਾ ਜੋ ਫੋਨ ਹੈ ਮਸੂਲ ਹੋਇਆ ਸੀ ਉਹਨਾਂ ਨੇ ਜੇਲ ਦੀ ਟੈਲੀਫੋਨ ਲਾਈਨ ਤੋਂ ਇਹ ਗੱਲ ਦੱਸੀ ਕਿ ਕਿਵੇਂ ਜਦੋਂ ਤੋਂ ਉਹਨਾਂ ਨੇ ਬਰਨਾਲਾ ਜਿਮਨੀ ਚੌਂ ਲੜਨ ਦਾ ਐਲਾਨ ਕੀਤਾ ਹੈ ਤਾਂ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀ ਬਿਮਾਰੀ ਹੈ ਐਪੀਲੈਪਸੀ ਜਿਹੜੀ ਮਿਰਗੀ ਦੀ ਬਿਮਾਰੀ ਹੈ ਉਸ ਦੀ ਜਿਹੜੀ ਦਵਾਈ ਹੈ ਬੰਦ ਕਰ ਦਿੱਤੀ ਹੈ ਤੇ ਹੁਣ ਉਹਨਾਂ ਨੂੰ ਬੜੇ ਜਾਨਲੇਵਾ ਜੋ ਦੌਰੇ ਨੇ ਉਹ ਜੇਲ੍ਹ ਵਿੱਚ ਪੈ ਰਹੇ ਨੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਡੀਟੇਨਿੰਗ ਅਥਾਰਟੀ ਡੀਸੀ ਅੰਮ੍ਰਿਤਸਰ ਨੂੰ ਵੀ ਕਾਫੀ ਚਿੱਠੀਆਂ ਲਿਖੀਆਂ ਨੇ ਪਰ ਉਹਨਾਂ ਦੇ ਇਸ ਸਮੇਂ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋ ਰਹੀ ਹੈ ਤਾਂ ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਜੋ ਉਹਨਾਂ ਦੀ ਆਪਾਂ ਆਵਾਜ਼ ਬਲੰਦ ਕਰੀਏ ਤਾਂ ਕਿ ਜਿਹੜੀ ਸਰਕਾਰ ਤੱਕ ਉਹਨਾਂ ਦੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਨੇ ਉਸ ਦੀ ਆਵਾਜ਼ ਜਿਹੜੀ ਪਹੁੰਚ ਸਕੇ ਤੇ ਉਹਨਾਂ ਦੇ ਦੋ ਤਿੰਨ ਹੋਰ ਸਾਥੀਆਂ ਨਾਲ ਵੀ ਅਜੀਹਾ ਜੋ ਟ੍ਰੀਟਮੈਂਟ ਹੋ ਰਿਹਾ ਹੈ ਤੇ ਇਸ ਚੀਜ਼ ਤੇ ਰੋਕ ਲੱਗ ਸਕੇ ਐਨੀਆਂ ਕੁ ਮੇਰੀਆਂ ਬੇਨਤੀਆਂ